ਤੇਰੀ ਸੋਚ ਤੇ, ਤੇਰੀ ਸੋਚ ਤੇ।
ਜੇ ਇਹੋ ਜਿਹੇ ਕਾਲੇ ਕਾਨੂੰਨ ਸਾਡੇ ਡਰਾਈਵਰ ਭਾਈਚਾਰੇ ਪਰ ਥੋਪਾਂਗੇ, ਅਸੀਂ ਡਰਾਈਵਰ ਵੀ ਹੈਗੇ, ਮਾਲਕ ਵੀ ਹੈਗੇ, ਅਸੀਂ ਇਸ ਜਿਹੜੇ ਕਾਨੂੰਨਾਂ ਦਾ ਡਟ ਕੇ ਵਿਰੋਧ ਕਰਾਂਗੇ। ਆਉਣ ਵਾਲੇ ਦਿਨਾਂ 'ਚ ਜੇ ਉਹ ਸਰਕਾਰ, kendra sarkar ਨਾ ਸਮਝੀ ਤਾਂ ਅਸੀਂ ਦਿੱਲੀ ਨੂੰ ਜਾਣ ਨੂੰ ਕੁਝ ਟਾਈਮ ਲਾਵਾਂਗੇ, ਫਿਰ ਬਾਅਦ ਦੇ ਵਿੱਚ ਨਾ ਕਿਹੋ ਵੀ ਐਦਾਂ ਹੋ ਗਈ, ਉਦਾਂ ਹੋ ਗਈ, ਦਿੱਲੀ ਘੇਰ ਲਈ।
ਇੱਕ ਪਾਸੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਅਸੀਂ ਆਤਮ ਨਿਰਭਰ ਦੇਸ਼ ਬਣਾਵਾਂਗੇ। ਮੈਨੂੰ ਨਹੀਂ ਲੱਗਦਾ ਵੀ ਆਤਮ ਨਿਰਭਰ ਦੇਸ਼ ਬਣੇਗਾ ਜਿਹੜੇ ਹਿਸਾਬ ਦੇ ਨਾਲ ਇਹ ਬੰਦ ਕਮਰਿਆਂ ਦੇ ਵਿੱਚ ਕਾਨੂੰਨ ਬਣਾਉਂਦੇ ਆ। ਦਿੱਲੀ ਦੀ ਇੱਕ ਆਲ ਇੰਡੀਆ ਕਾਂਗਰਸ ਯੂਨੀਅਨ ਹੈ, ਜਿਨ੍ਹਾਂ ਨੇ ਬੰਦ ਕਮਰੇ ਦੇ ਵਿੱਚ ਬੈਠ ਕੇ ਦੇਸ਼ ਦੇ 24 ਕਰੋੜ ਡਰਾਈਵਰਾਂ ਦੇ ਨਾਲ ਜਿਹੜਾ ਧੋਖਾ ਕੀਤਾ ਹੈ। ਜਦੋਂ ਤੱਕ ਅਮਿਤ ਸ਼ਾਹ ਜੀ ਖੁਦ ਬਿਆਨ ਨਹੀਂ ਦੇ ਦਿੰਦੇ ਵੀ ਇਹ ਕਾਨੂੰਨ ਜੀ ਅਸੀਂ ਰੱਦ ਕਰ ਦਿੱਤਾ, ਜਦੋਂ ਤੱਕ ਇਹ ਸੰਘਰਸ਼ ਇੱਦਾਂ ਜਾਰੀ ਰਹੇਗਾ। ਸਾਡੇ ਦਿੱਲੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਹੈ। ਮੈਂ ਕਹਿੰਦਾ ਮੂੰਹ ਟੁੱਟ ਜਾਵੇ ਇਹਨਾਂ ਦੇ 92 ਐਮਐਲਏਆਂ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਤਸਵੀਰਾਂ ਕੀਰਤਪੁਰ ਸਾਹਿਬ ਕੁੱਲੂ ਮਨਾਲੀ, ਸੌਰੀ, ਚੰਡੀਗੜ੍ਹ ਕੁੱਲੂ ਮਨਾਲੀ ਮੁੱਖ ਮਾਰਗ ਦੀਆਂ ਨੇ, ਜਿੱਥੇ ਬੁੰਗਾ ਸਾਹਿਬ ਵਿਖੇ ਅੱਜ ਜਿਹੜੀ ਆ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਵੱਲੋਂ ਜਿਹੜਾ ਇੱਕ ਧਰਨਾ ਦਿੱਤਾ ਗਿਆ ਹੈ ਅਤੇ ਅਮਿਤ ਸ਼ਾਹ ਦਾ ਜਿਹੜਾ ਇਹ ਪੁਤਲਾ ਫੂਕਿਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਟਰੱਕ ਆਪਰੇਟਰ ਸ਼ਾਮਲ ਹੋਏ ਹਨ, ਉੱਥੇ ਹੀ ਜਿਹੜੇ ਆ ਆਜ਼ਾਦ ਟੈਕਸੀ ਯੂਨੀਅਨ ਦੇ ਨੁਮਾਇੰਦੇ ਵੀ ਹਾਜ਼ਰ ਨੇ ਤੇ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਵੀਰ ਸਿੰਘ ਸ਼ਾਹਪੁਰ ਅਤੇ ਤਮਾਮ ਟਰੱਕ ਆਪਰੇਟਰ ਹਾਜ਼ਰ ਨੇ। ਗੱਲਬਾਤ ਜ਼ਰੂਰ ਕਰਾਂਗੇ। ਉਧਰ ਪ੍ਰਦੀਪ ਸਿੰਘ ਨੇ। ਪਹਿਲਾਂ ਸ਼ਾਹਪੁਰ ਸਾਹਿਬ, ਕੀ ਲੱਗਦਾ ਜੋ ਅੱਜ ਧਰਨਾ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੇ ਇਹੋ ਜਿਹੇ ਕਾਲੇ ਕਾਨੂੰਨ ਸਾਡੇ ਡਰਾਈਵਰ ਭਾਈਚਾਰੇ ਪਰ ਥੋਪਾਂਗੇ, ਅਸੀਂ ਡਰਾਈਵਰ ਵੀ ਹੈਗੇ, ਮਾਲਕ ਵੀ ਹੈਗੇ, ਅਸੀਂ ਇਸ ਜਿਹੜੇ ਕਾਨੂੰਨਾਂ ਦਾ ਡਟ ਕੇ ਵਿਰੋਧ ਕਰਾਂਗੇ। ਆਉਣ ਵਾਲੇ ਦਿਨਾਂ 'ਚ ਜੇ ਉਹ ਸਰਕਾਰ, kendra sarkar ਨਾ ਸਮਝੀ ਤਾਂ ਅਸੀਂ ਦਿੱਲੀ ਨੂੰ ਜਾਣ ਨੂੰ ਕੁਝ ਟਾਈਮ ਲਾਵਾਂਗੇ, ਫਿਰ ਬਾਅਦ ਦੇ ਵਿੱਚ ਨਾ ਕਿਹੋ ਵੀ ਐਦਾਂ ਹੋ ਗਈ, ਉਦਾਂ ਹੋ ਗਈ, ਦਿੱਲੀ ਘੇਰ ਲਈ। ਇਹ ਕਾਨੂੰਨ ਜਿਹੜਾ ਵਾਪਸ ਹੋਣਾ ਚਾਹੀਦਾ ਬਿਲਕੁਲ, ਨਹੀਂ ਆਉਣ ਵਾਲੇ ਦਿਨਾਂ 'ਚ ਬੜੇ ਸੰਘਰਸ਼ ਕਰਾਂਗੇ, ਫਿਰ ਆਪਾਂ ਨੂੰ ਦਿੱਲੀ ਕੋਈ ਦੂਰ ਨਹੀਂ ਹੈਗੀ।
ਬਿਲਕੁਲ ਜੀ, ਇਸ ਤੋਂ ਇਲਾਵਾ ਆਜ਼ਾਦ ਟੈਕਸੀ ਯੂਨੀਅਨ ਦੇ ਜਿਹੜੇ ਪ੍ਰਧਾਨ ਹੈ ਪ੍ਰਦੀਪ ਸਿੰਘ, ਉਹ ਵੀ ਹਾਜ਼ਰ ਨੇ, ਗੱਲਬਾਤ ਕਰਦੇ ਹਾਂ। ਪ੍ਰਦੀਪ ਜੀ, ਅੱਜ ਜਿਹੜਾ ਬੁੰਗਾ ਸਾਹਿਬ ਵਿਖੇ ਧਰਨਾ ਰੱਖਿਆ ਸੀ, ਖਾਸ ਕਰਕੇ ਚੱਕਾ ਜਾਮ ਕੀਤਾ ਗਿਆ ਸੀ, ਪੁਤਲਾ ਫੂਕਿਆ ਏ ਅਮਿਤ ਸ਼ਾਹ ਦਾ, ਕੀ ਲੱਗਦਾ ਕਾਲੇ ਕਾਨੂੰਨ ਜਿਹੜੇ ਬਣਾਏ ਗਏ ਆ ਡਰਾਈਵਰਾਂ ਵਾਸਤੇ, ਐਕਸੀਡੈਂਟ ਜੇ ਕੋਈ ਹੋ ਜਾਂਦਾ ਹੈ ਤਾਂ ਬੜਾ ਇੱਕ ਵੱਡਾ ਜਿਹੜਾ ਹੈ ਇਹਨਾਂ ਨੂੰ ਸਜ਼ਾ ਰੱਖ ਦਿੱਤੀ ਗਈ ਆ 10 ਸਾਲ ਦੀ ਅਤੇ 7 ਲੱਖ ਰੁਪਇਆ ਜੁਰਮਾਨਾ। ਕੀ ਲੱਗਦਾ ਪ੍ਰਦੀਪ ਜੀ, ਜਿਹੜਾ ਕਾਨੂੰਨ ਬਣਾਇਆ ਗਿਆ?
ਦੇਖੋ ਜੀ, ਜਿਹੜਾ ਇਹ ਕਾਨੂੰਨ ਬਣਾਇਆ ਗਿਆ ਬਹੁਤ ਗਲਤ ਕਾਨੂੰਨ ਹੈ। ਇੱਕ ਪਾਸੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਅਸੀਂ ਆਤਮ ਨਿਰਭਰ ਦੇਸ਼ ਬਣਾਵਾਂਗੇ। ਮੈਨੂੰ ਨਹੀਂ ਲੱਗਦਾ ਵੀ ਆਤਮ ਨਿਰਭਰ ਦੇਸ਼ ਬਣੇਗਾ ਜਿਹੜੇ ਹਿਸਾਬ ਦੇ ਨਾਲ ਇਹ ਬੰਦ ਕਮਰਿਆਂ ਦੇ ਵਿੱਚ ਕਾਨੂੰਨ ਬਣਾਉਂਦੇ ਆ। ਦੇਖੋ, ਦਿੱਲੀ ਦੀ ਇੱਕ ਆਲ ਇੰਡੀਆ ਕਾਂਗਰਸ ਯੂਨੀਅਨ ਹੈ, ਜਿਨ੍ਹਾਂ ਨੇ ਬੰਦ ਕਮਰੇ ਦੇ ਵਿੱਚ ਬੈਠ ਕੇ ਦੇਸ਼ ਦੇ 24 ਕਰੋੜ ਡਰਾਈਵਰਾਂ ਦੇ ਨਾਲ ਜਿਹੜਾ ਧੋਖਾ ਕੀਤਾ ਹੈ, ਚੰਦ ਸਿੱਕਿਆਂ ਦੀ ਖਾਤਰ,
ਆਪਣੇ ਮਫਾਦ ਦੀ,
ਆਪਣੇ ਮਫਾਦ ਦੀ ਖਾਤਰ, ਆਪਣੇ ਕੰਮ ਦੀ ਖਾਤਰ। ਕੋਈ ਕਾਨੂੰਨ, ਜੇ ਤੁਸੀਂ ਕਹਿੰਦੇ ਨਾ ਵੀ ਕਾਨੂੰਨ ਇਹ ਰੱਦ ਹੋ ਗਿਆ, ਕੋਈ ਕਾਨੂੰਨ ਨਹੀਂ ਰੱਦ ਹੋਇਆ ਇਹ। ਜਦੋਂ ਤੱਕ ਅਮਿਤ ਸ਼ਾਹ ਜੀ ਖੁਦ ਬਿਆਨ ਨਹੀਂ ਦੇ ਦਿੰਦੇ ਵੀ ਇਹ ਕਾਨੂੰਨ ਜੀ ਅਸੀਂ ਰੱਦ ਕਰ ਦਿੱਤਾ, ਜਦੋਂ ਤੱਕ ਇਹ ਸੰਘਰਸ਼ ਇੱਦਾਂ ਜਾਰੀ ਰਹੇਗਾ।
ਹੁਣ ਜਿਵੇਂ ਅੱਜ ਇੱਥੇ ਤੁਸੀਂ ਧਰਨਾ ਦਿੱਤਾ ਹੈ, ਗੱਡੀਆਂ ਰੋਕ ਦਿੱਤੀਆਂ, ਸਵੇਰ ਦਾ ਚੱਲ ਰਿਹਾ ਤੁਹਾਡਾ ਇਹ ਧਰਨਾ, ਹੁਣ ਜਿਹੜੇ ਅੱਜ ਕੋਈ ਕਿਸੇ ਨੂੰ ਮੰਗ ਪੱਤਰ ਕਿਹਨੂੰ ਦਿੱਤਾ, ਕੀ ਕੋਈ ਗੱਲਬਾਤ ਹੋਈ ਅੱਜ ਪ੍ਰਸ਼ਾਸਨ ਨਾਲ?
ਹਾਲੇ ਤੱਕ ਅਸੀਂ ਕਿਸੇ ਪ੍ਰਸ਼ਾਸਨ ਨੂੰ ਮੰਗ ਪੱਤਰ ਨਹੀਂ ਦਿੱਤਾ ਜੀ। ਮੰਗ ਪੱਤਰ ਅਸੀਂ ਲੈ ਕੇ ਆਏ ਆ, ਜਿਹਨਾਂ ਨੇ ਮੰਗ ਪੱਤਰ ਲੈਣਾ ਸਾਤੋਂ ਲੈ ਸਕਦੇ ਆ। ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਰੋਡ ਜਾਮ ਕਰਨ ਦਾ ਜਾਂ ਪਬਲਿਕ ਨੂੰ ਤੰਗ ਕਰਨ ਦਾ। ਰੋਡ ਦੇ ਉੱਤੇ ਅਸੀਂ ਦੁਖੀ ਹੋ ਕੇ ਬੈਠਦੇ ਹਾਂ। ਜੇ ਮੈਂ ਗੱਲ ਕਰਾਂ ਦਿੱਲੀ ਸਰਕਾਰ ਦੀ, ਸਾਡੇ ਦਿੱਲੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਹੈ। ਮੈਂ ਕਹਿੰਦਾ ਮੂੰਹ ਟੁੱਟ ਜਾਵੇ ਇਹਨਾਂ ਦੇ 92 ਐਮਐਲਏਆਂ ਦਾ। ਅਸੀਂ ਆਪ ਸਾਥ ਦਿੱਤਾ, ਅਸੀਂ ਆਪ, ਸਾਡੀਆਂ ਗੱਡੀਆਂ ਉੱਤੇ ਸਭ ਤੋਂ ਵੱਡੇ ਰਾਣਾ ਜੀ ਝੰਡੇ ਲੱਗੇ ਹੋਏ ਸੀ, ਖੁੱਲ੍ਹ ਕੇ ਸਮਰਥਨ ਕੀਤਾ, ਕੋਰੇ ਚਿੱਟੇ ਹੋ ਕੇ ਸਮਰਥਨ ਕੀਤਾ, ਪਰ ਹੁਣ ਨਹੀਂ ਦੇਵਾਂਗੇ। ਹੁਣ ਪਾਣੀ ਸਿਰ ਤੋਂ ਲੰਘਿਆ। ਸਾਡੇ 22-22 ਹਜ਼ਾਰ ਦੇ ਚਲਾਨ, ਜਾਂ ਤਾਂ ਐਮਐਲਏ ਚਲਾਨ ਭੁਗਤ ਦੇਣ ਜਾਂ ਇਹਨਾਂ ਦੇ ਐਮਪੀ ਚਲਾਨ ਭੁਗਤ ਦੇਣ, ਪਰ ਹੁਣ ਨਹੀਂ। ਹੁਣ ਬਥੇਰਾ ਸਾਡੇ ਪਰ ਅਤਿਆਚਾਰ ਆ। ਡਰਾਈਵਰ ਅਨਪੜ੍ਹ ਜ਼ਰੂਰ ਹੈ, ਪਰ ਜਮੇ ਅੰਨ ਪਾੜਨ ਜੋਗਾ ਨਹੀਂ ਆ ਵੀ ਕਿ ਅੰਨ ਖਾਣ ਜੋਗਾ ਹੀ ਆ। ਅਸੀਂ ਜਾਗ ਚੁੱਕੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਬਣਾਵਾਂਗੇ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਤਿੱਖਾ ਸੰਘਰਸ਼ ਹੋਊਗਾ ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਧਰਨਾ ਸੀ ਉਹ ਇੱਥੇ ਹੁਣ ਇਹਨਾਂ ਨੇ ਲਗਭਗ ਦੁਪਹਿਰ ਦਾ 1 ਵੱਜ ਚੁੱਕਿਆ ਹੈ, ਸਵੇਰ ਦਾ ਇਹ ਧਰਨਾ ਚੱਲ ਰਿਹਾ ਸੀ ਇੱਥੇ, ਹੁਣ ਇਹਨਾਂ ਵੱਲੋਂ ਸਮਾਪਤੀ ਕੀਤੀ ਗਈ ਆ। ਇਹਨਾਂ ਕਿਹਾ ਕਿ ਜੇ ਕੋਈ ਹੱਲ ਨਹੀਂ ਹੁੰਦਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਕੇਂਦਰ ਵੱਲੋਂ ਕਾਨੂੰਨ ਬਣਾਇਆ ਗਿਆ ਹੈ, ਅਮਿਤ ਸ਼ਾਹ ਬਿਆਨ ਨਹੀਂ ਦਿੰਦੇ ਉਸ ਕਾਨੂੰਨ ਨੂੰ ਵਾਪਸ ਲੈਣ ਦਾ, ਤੇ ਆਉਣ ਵਾਲੇ ਦਿਨਾਂ 'ਚ ਇਸ ਤੋਂ ਵੀ ਵੱਡੇ ਸੰਘਰਸ਼ ਦੇਖਣ ਨੂੰ ਮਿਲ ਸਕਦੇ ਆ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ੍ਰੀ ਕੀਰਤਪੁਰ ਸਾਹਿਬ।